ਮਸਲਾ ਇਹ ਹੈ ਕਿ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਬੜੇ ਗੁਨਾਹ ਕਰ ਰਹੇ ਨੇ ਤੇ ਕੌਮ ਨਾਲ ਧੋਖਾ ਕਰ ਰਹੇ ਨੇ ਤੇ ਲਗਾਤਾਰ ਕਰ ਰਹੇ ਨੇ ਤੇ ਅਸੀਂ ਬਾਰ-ਬਾਰ ਵਾਰਨਿੰਗ ਦੇ ਰਹੇ ਹਾਂ ਪਰ ਇਹਨਾਂ ਨੂੰ ਇਹਨਾਂ ਦੇ ਕੰਨ ਤੇ ਜੋ ਨਹੀਂ ਸਰਕਦੀ ਤੇ ਨਾ ਹੀ ਇਹ ਕੌਮ ਨੂੰ ਜਵਾਬ ਦੇ ਰਹੇ ਨੇ ਨਾ ਹੀ ਸਾਨੂੰ ਕੋ ਜਵਾਬ ਦੇ ਰਹੇ ਨਾ ਪ੍ਰੈਸ ਨੂੰ ਜਵਾਬ ਦੇ ਰਹੇ ਨੇ ਇਹ ਅੱਜ ਵੀ ਮੈਨੂੰ ਲੱਗਦਾ ਹੈ ਕਿ ਜੋ ਕੁਝ ਮੈਂ ਕਹੂੰਗਾ ਉਹ ਤੋਂ ਇਹ ਜਵਾਬ ਨਹੀਂ ਦੇਣਗੇ ਮੈਨੂੰ ਲੱਗਦਾ ਹੈ ਕਿਉਂਕਿ ਪਹਿਲੇ ਕਿਸੇ ਵੀ ਜਿਹੜੇ ਮੁੱਦੇ ਜਿੰਨੇ ਵੀ ਅਸੀਂ ਉਠਾਏ ਨੇ ਜਾਂ ਉਠੋਣੇ ਆ ਬਾਰ-ਬਾਰ ਉਠਾਉਣੇ ਆ ਪਰ ਇਹ ਜਵਾਬ ਨਹੀਂ ਦਿੰਦੇ ਇਹ ਕੌਮ ਦਾ ਬਹੁਤ ਵੱਡਾ ਬਟਮੂਲਾ ਨੁਕਸਾਨ ਕਰ ਰਹੇ ਨੇ ਸਿਧਾਂਤਾਂ ਦਾ ਨੁਕਸਾਨ ਕਰ ਰਹੇ ਨੇ ਤੇ ਖਾਸ ਕਰਕੇ ਲੋਕਾਂ ਦੀ ਸ਼ਰਧਾ ਤੇ ਭਾਵਨਾ ਦੇ ਉੱਤੇ ਵੀ ਇਹ ਹੁਣ बिजਲੀਆਂ ਸੁੱਟਣ ਲੱਗ ਪਏ ਮੈਂ ਤੁਹਾਨੂੰ ਆ ਤੁਹਾਨੂੰ ਧਿਆਨ ਲਜਾਣਾ ਚਾਹੁੰਦਾ ਤਰਨਤਾਰਨ ਤਰਨਤਾਰ ਜਿਹੜਾ ਗੁਰੂ अर्जुन देव जी महाराज ਦਾ ਪਿੱਤਰ ਸਾਨਿਆ ਦਰਬਾਰ ਸਾਹਿਬ ਉਹਦੇ ਚਾਰਚ ਫੇਰੇ ਕੁਝ ਦਕਾਨਾਂ ਨੇ ਜਗਾ ਆ ਜਿਹੜੀਆਂ ਕਮਰਸ਼ੀਅਲ ਨੇ ਬੜੀਆਂ ਕੀਮਤੀ ਜਗਾ ਨੇ ਉਥੇ ਇਹਨਾਂ ਨੇ ਲਗਾਤਾਰ 40 ਦਫਾ ਨੋਟਿਸ ਦੇ ਕੇ ਬੁਲਾ ਕੇ ਇਹ ਅਸੀਂ ਕਰ ਰਹੇ ਆ ਨਿਲਾਮ ਕਰ ਰਹੇ ਆ ਪਰ ਰੱਦ ਕੀਤੀਆਂ ਨੇ ਉਹ ਮੀਟੀਆਂ ਹੁਣ ਇਹਨਾਂ ਨੇ ਅਚਾਨਕ ਆਪਣੀ ਕਰ ਕਰਾ ਕੇ ਤੇ ਜਿਹੜਾ ਤਰੋਹ ਕੀਤਾ ਹੋਏ ਕੀਤਾ ਕਿ ਜਿਹੜਾ ਪਲਾਟ ਜਿਹੜੀ ਜਗਾ ਕਮਰਸ਼ੀਅਲ ਜਗਾ 60 ਲੱਖ ਦੀ ਆ ਉਹਨੂੰ 16 ਲੱਖ ਚ ਨਲਾਮੀ ਦੇ ਦਿੱਤੀ ਆਪਣੇ ਬੰਦਿਆਂ ਨੂੰ ਜਿਹੜੀ 50 ਲੱਖ ਦੀ ਆ ਉਹਨੂੰ 9 9 ਲੱਖ ਦੇ ਵਿੱਚ ਦੇ ਦਿੱਤਾ ਇਹ ਇਹ ਬੜੀਆਂ ਕੀਮਤੀ ਜਗਾ ਨੇ ਜਿਹੜੀਆਂ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਨੇ ਤੇ ਜਿਹੜੀਆਂ ਜਿਹੜੀਆਂ ਥਾਵਾਂ ਸਿੱਖਾਂ ਨੇ ਇੱਕ ਤਿਆਗ ਦੀ ਭਾਵਨਾ ਤੇ ਦਾਨ ਦੀ ਭਾਵਨਾ ਨਾਲ ਗੁਰੂ ਘਰ ਨੂੰ ਦਾਨ ਦਿੱਤੀਆਂ ਤੇ ਪ੍ਰਬੰਧਕ ਕਮੇਟੀ ਕਿਸੇ ਵੀ দান ਦਿੱਤੀ ਹੋਈ ਜਗ੍ਹਾ ਨੂੰ ਨਿਲਾਮ ਨਹੀਂ ਕਰ ਸਕਦੀ ਇਹ ਇਹ ਨਿਲਾਮ ਇਹ ਧਾਮੀ ਸਾਹਿਬ ਨੇ ਵਕੀਲ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਕਿ ਜਿਹੜੀ ਵੀ ਜਗ੍ਹਾ ਦਾਨ ਦੇ ਵਿੱਚ ਮਿਲੀ ਹੈ ਗੁਰੂ ਘਰ ਨੂੰ ਉਹਨੂੰ ਉਸ ਭਾਵਨਾ ਦੇ ਤਹਿਤ ਹੀ ਵਰਤਿਆ ਜਾ ਸਕਦਾ ਜਿਹੜੀ ਭਾਵਨਾ ਦੇ ਤਹਿਤ ਉਹਨਾਂ ਦਾਨ ਕੀਤੀ ਹੈ ਇਹ ਤੇ ਅਕਵਾਇਰ ਕਰਨ ਵੇਲੇ ਕੋਈ ਪ੍ਰੋਬਲਮ ਆ ਜੇ ਤੇ ਉਦੋਂ ਉਦੋਂ ਸਰਕਾਰ ਦੇ ਨਾਲ ਲੈਣ ਦੇਣ ਹੋ ਸਕਦਾ ਉਹ ਵੀ ਤਬਾਦਲਾ ਹੋ ਸਕਦਾ ਵੇਚੀ ਨਹੀਂ ਜਾ ਸਕਦੀ ਇਹ ਗੁਰੂ ਘਰ ਦੀਆਂ ਥਾਵਾਂ ਉਹ ਨਹੀਂ ਜਿੰਨਾਂ ਦੀ ਸੇਵਾ ਸੰਭਾਲ ਹੋ ਸਕਦੀ ਇਹ ਵੇਚੀਆਂ ਨਹੀਂ ਜਾ ਸਕਦੀਆਂ ਪਰ ਇਹ ਧਾਮੀ ਸਾਹਿਬ ਨੇ ਤੇ ਖਾਸ ਕਰਕੇ ਜਿਹੜਾ ਉੱਥੋਂ ਦਾ ਪ੍ਰਬੰਧਕ ਕਮੇਟੀ ਦਾ ਮੈਂਬਰ ਆ ਪੱਖੋਕੇ ਇਹਨਾਂ ਦੋਵਾਂ ਦੀ ਮਿਲੇ ਭੁਗਤ ਨਾਲ ਇਹ ਕਰੋੜਾ ਰੁਪਏ ਦਾ ਜਿਹੜਾ ਸੌਦਾ ਸੀਗਾ ਇਹ ਡਟਾਰ ਗਏ ਇਹਨਾਂ ਦੇ ਨਾਲ ਇੱਕ ਹੋਰ ਵੀ ਉਹ ਉਥੋਂ ਦਾ ਸਿਵਿਲિયન ਹੈਗਾ ਜਿਹੜਾ ਸੁਸਾਇਟੀਆਂ ਦਾ ਪ੍ਰਧਾਨ ਹੈ ਬਾ ਉਹਦਾ ਨਾਂ ਨਹੀਂ ਲੈਣਾ ਉਹ ਇਹ ਮਿਲ ਕੇ ਇਹਨਾਂ ਨੇ ਸਾਰਾ ਕੁ ਕਰਨ ਕੀਤਾ ਤੇ ਇਹ ਮੈਂ ਇਮੀਡੀਏਟਲੀ ਇਹਨੂੰ ਕਹੂੰਗਾ ਰਜਿੰਦਰ ਸਿੰਘ ਧਾਮੇ ਨੂੰ ਕਿ ਇਸ ਫੈਸਲੇ ਨੂੰ ਰੱਦ ਕਰੇ ਇਹ ਜਿਹੜਾ ਇਹਨਾਂ ਐਗਜ਼ੈਕਟਿਵ ਦੇ ਵਿੱਚ ਲੈ ਚੁੱਕੇ ਨੇ ਇਹ ਜਿਹੜਾ ਫੈਸਲਾ ਹੈ ਨਾ ਐਗਜ਼ੈਕਟਿਵ ਤੇ ਲੈ ਕੇ ਜਿਹੜੀ ਹੁਣ ਪਿੱਛੇ ਜੇ ਮੀਟਿੰਗ ਹੋਈ ਆ ਉਹਦੇ ਵਿੱਚ ਲੈ ਕੇ ਇਹਨਾਂ ਨੇ ਨਲਾਮੀ ਕੀਤੀ ਹੈ ਨਲਾਮੀ ਆਪਣਿਆਂ ਨੂੰ ਬੁਲਾ ਕੇ ਕੀਤੀ ਦੂਜਿਆਂ ਨੂੰ ਨਹੀਂ ਕੀਤੀ ਕਿਉਂਕਿ ਪਹਿਲਾਂ ਜਦੋਂ ਦੂਸਰੇ ਲੋਕ ਆਉਂਦੇ ਸੀ ਉਦੋਂ 40 ਮੀਟਿੰਗਾਂ ਹੋਈਆਂ 40 ਵੇਰੀ ਸੱਦਿਆ ਤੇ ਰੱਦ ਕਰਤਾ ਜੋ ਮੀਟਿੰਗਾਂ ਰੱਦ ਕਰਤੀਆਂ ਬੈਠੇ ਬੈਠੇ ਨੇ ਪਰ ਹੁਣ ਇਹਨਾਂ ਨੇ ਅਚਾਨਕ ਜਿਹੜਾ ਨਾ ਬੁੱਕਲ ਚ ਲੱਡੂ ਭੋਰ ਕੇ ਇੱਕ ਕਰੋੜ ਰੁਪਈਆ ਦੀਆਂ ਜ਼ਮੀਨਾਂ 60 ਲੱਖ ਦੀ ਜ਼ਮੀਨ ਜਿਹੜੀ ਉਹਨੂੰ 16 ਲੱਖ ਚ ਦਿੱਤਾ 9 ਲੱਖ ਚ ਦਿੱਤਾ ਇਸ ਤਰ੍ਹਾਂ 16 ਲੱਖ ਵੱਧ ਤੋਂ ਵੱਧ ਕੀਮਤ ਆ ਤੇ ਇਹ ਭਾਮੀ ਸਾਹਿਬ ਨੂੰ ਇਹ ਇਹ ਹਰਾਮਖਾਨ ਤੋਂ ਬਾਜ ਆਉਣਾ ਚਾਹੀਦਾ ਹੈ ਕੌਮ ਨੂੰ ਜਵਾਬਦੇਹ ਹੋਣਾ ਚਾਹੀਦਾ ਹੈ ਇਹ ਪ੍ਰਧਾਨ ਆ ਤੇ ਇਹ ਖਾਸ ਕਰਕੇ ਇਹ ਇਹ ਜੇ ਬਾਜ਼ ਨਾ ਆਏ ਤੇ ਇਹ ਪੱਖੋ ਕੇ ਸਾਹਿਬ ਤੇ ਇੱਕ ਧਾਮੀ ਸਾਹਿਬ ਇਹ ਜਾਣ ਲੈਣ ਕਿ ਇਹਨਾਂ ਨੂੰ ਅੱਜ ਨਹੀਂ ਤੇ ਕੱਲ ਇਹਦਾ ਹਿਸਾਬ-ਕਿਤਾਬ ਦੇਣਾ ਪਊਗਾ। ਬਾਬਾ ਜਗਤਾਰ ਸਿੰਘ ਜੀ ਨੇ ਕਾਰ ਸੇਵਾ ਵਾਲੇ ਜਿਹੜੇ ਲੰਬੇ ਸਮੇਂ ਤੋਂ ਕਈ ਸਾਲਾਂ ਤੋਂ 4 ਗੁਣੇ ਪੈਸੇ ਜ਼ਿਆਦਾ ਦੇ ਕੇ ਘਰ ਖਰੀਦ ਕੇ ਰਾਹ ਬਣਾ ਰਹੇ ਨੇ ਗੁਰੂ ਘਰ ਨੂੰ ਜਾਣ ਵਾਲੇ। ਡਿਉੜੀਆਂ ਬਣਾ ਰਹੇ ਨੇ ਚਾਰ ਪਾਸੇ ਤੋਂ ਰਸਤੇ ਬਣ ਜਾਣ ਬਹੁਤ ਭੀੜੇ ਬਾਜ਼ਾਰ ਹੁੰਦੇ ਸੀ ਅਸੀਂ ਛੋਟੇ ਹੁੰਦਿਆਂ ਤੋਂ ਵਸਿਆ ਨਾਉਣ ਜਾਂਦੇ ਰਹੇ ਤੇ ਉਹ ਬੰਦਾ ਹੀ ਤੁਰ ਸਕਦਾ ਸਾਈਕਲ ਨਹੀਂ ਜਾ ਸਕਦਾ ਏਡੇ ਭੀੜੇ ਬਾਜ਼ਾਰ ਨੇ ਤੋਂ ਬਾਬਾ ਜਗਤਾਰ ਸਿੰਘ ਨੇ ਚਾਰ ਪਾਸਿਆਂ ਤੋਂ ਖੁੱਲੇ ਮਕਾਨ ਲੈ ਕੇ ਪੈਸੇ ਮੂੰਹ ਮੰਗੇ ਪੈਸੇ ਦੇ ਕੇ ਤੇ ਰਾਹ ਬਣਾ ਕੇ ਡਿਉੜੀਆਂ ਬਣਾਈਆਂ ਨੇ ਤੇ ਇਹ ਲੋਕਾਂ ਦੇ ਦਿੱਤੀ ਹੋਈ ਜ਼ਮੀਨ ਨੂੰ ਵੇਚ ਰਹੇ ਨੇ ਗਲਾਬ ਕਰ ਰਹੇ ਨੇ ਇਹ ਕਿੱਡਾ ਵੱਡਾ ਕੁਕਰਮ ਆ ਤੇ ਇਹ ਇਸ ਤੋਂ ਬਾਅਦ ਹੁਣ ਨੰਬਰ ਆ ਜਿਹੜਾ ਹਸਪੀਟਲ ਆ ਉਥੇ ਬਾਈਪਾਸ ਤੋਂ ਅੰਦਰ ਜਦੋਂ ਬੜੀ ਵੱਡੀ ਜਗ੍ਹਾ ਉਹ ਹਸਪਤਾਲ ਹੈ ਹਸਪਤਾਲ ਨਹੀਂ ਚਲਾ ਸਕੇ ਬੰਦ ਕਰ ਦਿੱਤਾ ਬੜੀ ਵੱਡੀ ਬਿਲਡਿੰਗ ਪਣੀ ਉਹਦੀ ਉਹ ਹੁਣ ਖੋਲਾ ਬਣਿਆ ਪਿਆ ਉਹਦੇ ਇਹਦੇ ਤੋਂ ਬਾਅਦ ਇਹਨਾਂ ਦੀ ਅੱਖ ਖੋ ਦਿੱਤੇ ਆ ਇਹ ਹੁਣ ਸਮਝ ਰਹੇ ਨੇ ਕਿ ਸਾਡੇ ਆਖਰੀ ਦਿਨ ਆ ਸਾਡਾ ਸੂਰਜ ਛੁੱਪ ਚੁੱਕਾ ਤੇ ਅਸੀਂ ਜੋ ਕੁਝ ਵੀ ਮਥੋਂ ਵਟ ਸਕਦੇ ਆ ਵੇਚ ਸਕਦੇ ਆ ਉਹਨੂੰ ਵੇਚ ਵਟ ਕੇ ਪਤਾ ਨਹੀਂ ਇਹ ਬਾਦਲ ਦਾ ਢਿੱਡ ਕਦੋਂ ਭਰੂਗਾ ਉਹਦੇ ਪਰਿਵਾਰ ਦਾ ਕਦੋਂ ਭਰੂਗਾ ਕਦੋਂ ਪਤਾ ਨਹੀਂ ਇਹ ਜਿਹੜੇ ਉਹਦੇ ਚਿਮਚੇ ਨੇ ਇਹਨਾਂ ਦੀਆਂ ਜੇਬਾਂ ਕਦੋਂ ਭੁੱਲ ਹੋਣਗੀਆਂ ਇਹ ਪਤਾ ਨਹੀਂ ਕਿਉਂ ਗੁਰੂ ਘਰ ਨੂੰ ਇੰਨਾ ਵੱਡਾ ਨੁਕਸਾਨ ਪਹੁੰਚਾ ਰਿਹਾ ਸਾਡੇ ਗਰੀਬ ਬੱਚੇ ਜਿਹੜੇ ਆ ਐਜੂਕੇਸ਼ਨ ਨਾ ਮਿਲਣ ਕਰਕੇ ਸਾਈ ਬਣਦੇ ਜਾ ਰਹੇ ਉਹਨਾਂ ਦੀ ਇਹਨਾਂ ਨੂੰ ਕੋਈ ਚੇਤਾ ਨਹੀਂ ਸਾਡੇ ਗੁਰੂ ਘਰਾਂ ਦੇ ਵਿੱਚ ਲੰਗਰ ਚ ਘੋ ਆ ਰਿਹਾ ਤੇ ਉਹ ਨਕਲੀ ਆ ਰਿਹਾ ਪਾਲਮੋਲੀਨ ਦਾ ਬਣਿਆ ਹੋਇਆ ਪੰਪੂਨੇ ਤੋਂ ਅੱਗੇ ਜਾ ਕੇ ਜਾਂ ਉੱਤਰਾਖੰਡ ਤੋਂ ਆ ਰਿਹਾ ਵੇਰਕੇ ਦਾ ਨਹੀਂ ਲੈ ਰਹੇ ਤੇ ਇਹ ਜਮੀਨਾ ਨਿਲਾਮ ਕਰ ਰਹੇ ਨੇ ਜਮੀਨਾ ਲੀਸ ਤੇ ਲੈ ਰਹੇ ਨੇ ਜਾਂ ਆਪਣਿਆਂ ਨੂੰ ਦੇ ਰਹੇ ਨੇ ਤੇ ਜਮੀਨਾ ਦੇ ਤਬਾਦਲੇ ਕਰ ਰਹੇ ਨੇ ਜਿਹੜੀਆਂ ਕੀਮਤੀ ਜ਼ਮੀਨਾਂ ਨੇ 12-12 ਕਰੋੜ ਦਾ ਕਿੱਲਾ ਉਹਨੂੰ 50 ਲੱਖ ਦੇ ਵਿੱਚ ਕਿੱਲੇ ਦੇ ਨਾਲ ਬਦਲ ਕੇ ਕਿੱਲੇ ਦਾ ਕਿੱਲਾ ਗੁਰੂ ਘਰ ਚ ਪੂਰਾ ਕਰ ਦਿੰਦੇ ਤੇ ਭਲਾਈ ਆਪਕਾ ਜਾਂਦੇ ਆ ਤੇ ਇਹ ਇਹ ਧਾਮੀ ਸਾਹਿਬ ਨੂੰ ਬਾਜ ਆਉਣਾ ਚਾਹੀਦਾ ਮੈਂ ਬਾਰ-ਬਾਰ ਇਹ ਤੁਹਾਨੂੰ ਵੀ ਪਹਿਲਾਂ ਮੈਂ ਦੱਸ ਚੁੱਕਾ ਕਿ ਧਾਮੀ ਸਾਹਿਬ ਜਵਾਬ ਨਹੀਂ ਦਿੰਦੇ ਕੋਈ ਨਾ ਦਿੱਤਾ ਲੌਂਗਵਾਲ ਨੇ ਜਵਾਬ ਨਾ ਦਿੱਤਾ ਬੀਬੀ ਜ਼ਗੀਰਪੁਰ ਨੇ ਨਾ ਦਿੱਤਾ ਭੁੰਦਰ ਨੇ ਬਡੁੰਗਰ ਨੇ ਨਾ ਇਹ ਧਾਮੀ ਦੇ ਰਹੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਸੀ ਪ੍ਰਾਤਨ ਸਰੂਪ ਜਿਹੜੇ ਮਿਲਟਰੀ ਲੈ ਗਈ ਸੀ ਉਹ ਵਾਪਸ ਦੇ ਗਈ ਉਹ ਅੱਜ ਕੋਈ ਸਰੂਪ ਉਹਨਾਂ ਚੋਂ ਮਿਲ ਰਿਹਾ तकरीबन 205 ਸਰੂਪ ਜਿਹੜੇ ਨੇ 205 ਸਰੂਪ ਜਿਹੜੇ ਨੇ ਉਹ ਉਹ ਲਾਇਬ੍ਰੇਰੀ ਚੋਂ ਗਾਇਬ ਨੇ 205 ਸਰੂਪ ਪ੍ਰਾਤਨ ਦੋ ਖਰੜੇ ਜਨਮਸ਼ਾਖੀਆਂ ਦੇ ਥਾਈ ਹੁਕਮਨਾਮੇ ਇਹ ਧਾਮੀਰ ਸਾਹਿਬ ਅੱਜ ਤੱਕ ਨਹੀਂ ਦੱਸ ਰਹੇ ਕਿ ਉਹ ਕਿੱਥੇ ਨੇ ਨਾ ਹੀ ਰਿਪੋਰਟ ਲਿਖਾ ਰਹੇ ਨੇ ਕਿ ਸਾਡੇ ਗਾਇਬ ਹੋ ਚੁੱਕੇ ਨੇ ਇਹ ਸਰਮਾਇਆ ਨਾ ਮਿਲਿਆ ਤੇ ਸਾਡਾ ਸ਼ੰਕਾ ਨਹੀਂ ਇਹ ਗਰੰਟੀ ਆ ਮੈਂ ਗਰੰਟੀ ਨਾ ਕਹਿੰਨੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੇਂਜ ਲਿਆਉਣ ਲਈ ਇਹ ਕੋ ਕਰਮ ਹੋਇਆ ਤੇ ਇਹ ਇਹ ਗੁਰੂ ਗ੍ਰੰਥ ਸਾਹਿਬ ਦੇ ਪ੍ਰਾਤਨ ਸਰੂਪ ਕੱਛਾਂ ਚ ਵਾਰ ਕੇ ਨਹੀਂ ਜਾ ਸਕਦੇ ਟਰੱਕਾਂ ਤੇ ਗਏ ਨੇ ਜਿੱਥੇ ਵੀ ਗਏ ਮੈਨੂੰ ਆਸ ਹੈ ਕਿ ਧਾਮੀ ਇਹਦਾ ਬਿਲਕੁਲ ਜਵਾਬ ਦੇਊਗਾ ਮੈਨੂੰ ਜਵਾਬ ਦੇਣਾ ਹੋਵੇ ਮੈਂ ਪ੍ਰੈਸ ਚ ਆਉਣ ਨੂੰ ਤਿਆਰ ਆਂ ਜਿੱਥੇ ਮਰਜ਼ੀ ਪ੍ਰੈਸ ਚ ਬੁਲਾਵੇ ਅਸੀਂ ਇਹਨੂੰ ਦੱਸਾਂਗੇ ਕਿਹੜੀਆਂ ਜਗ੍ਹਾ ਇਹਨੇ ਨਿਲਾਮ ਕੀਤੀਆਂ ਨੇ ਤੇ ਕਿੰਨਾ ਦੇ ਪੈਸੇ ਵਟੇ ਨੇ ਤੇ ਕਿਹੜੀਆਂ ਗਾਂ ਕਰਨ ਜਾ ਰਿਹਾ ਇਹ ਰਜਿਸਟਰੀਆਂ ਕਰਾਉਣ ਤੋਂ ਪਹਿਲਾਂ ਇਹਨੂੰ ਅਕਲ ਨੂੰ ਹੱਥ ਮਾਰਨਾ ਚਾਹੀਦਾ ਇਹ ਰਮਾਤਾ ਰੱਦ ਕਰਨਾ ਚਾਹੀਦਾ ਜੇ ਇਹਦੀ ਰਜਿਸਟਰੀ ਹੋ ਗਈ ਤੇ ਇਹ ਬਹੁਤ ਵੱਡੇ ਗੁਨਾਹਗਰ ਹੋਣਗੇ ਧਾਮੀ ਤੇ ਇੱਕ ਪਖੋਕੇ ਦੋ ਜਾਣੇ ਇਸੇ ਅਟੇ ਸੁਣ ਗਏ ਹਾਂ ਚੇਂਜਿੰਗ ਹੋ ਸਕਦੀ ਹੈ 250 ਤਬਦੀਲੀਆਂ ਵਿਦਾਂਤੀ ਦੀ ਆਪਣੀ ਜ਼ਿੰਮੇਵਾਰੀ ਕਰਕੇ ਹੋਏ ਉਹ ਦੇਖੋ ਉਹ ਤੇ ਆਪ ਕਰ ਗਏ ਇੱਥੇ ਤੇ ਇਹ ਪਤਾ ਨਹੀਂ ਜਿਨ੍ਹਾਂ ਨੇ ਜਿਹੜੇ ਲੈ ਕੇ ਗਏ ਉਹ ਕਰਨਗੇ ਸਾਡੇ ਦੁਸ਼ਮਣ ਕਰਨਗੇ ਜਿਹੜੀਆਂ ਤਬਦੀਲੀਆਂ ਕਰ ਗਏ ਉਹ ਕਿਸੇ ਨੂੰ ਪਤਾ ਨਹੀਂ ਚੋਰੀ ਕਰ ਗਏ ਹੋਣਗੇ ਹਾਂਜੀ ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਤੇ ਇਹਲਾ ਮਿਹਨਤ ਕਰਨ ਵਾਲੀ ਗੱਲ ਹੈ ਉਹ ਇਹਨਾਂ ਨੇ ਨਹੀਂ ਕੀਤੀ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਜਦੋਂ ਇੱਥੇ ਜ਼ਥੇਦਾਰ ਸੀਗੇ ਉਦੋਂ ਇਹ ਇਹ ਤੈਅ ਕੀਤਾ ਸੀ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਭਵਨ 'ਚ ਹੀ ਛਾਪੂਗਾ ਤੇ ਕੋਈ ਇਹਨੂੰ ਪ੍ਰਾਈਵੇਟ ਫਾਰਮ ਜਿਹੜੀ ਨਹੀਂ ਛਾਪੂਗਾ ਪਰ ਵਦੰਤੀ ਜੀ ਨੇ ਥੋੜਾ ਜਿਹਾ ਮਾਲਮਤਾ ਲੈ ਕੇ ਚਤਰ ਸਿੰਘ ਜੀਵਨ ਸਿੰਘ ਨੂੰ ਇਜਾਜ਼ਤ ਦਿੱਤੀ ਫਿਰ ਦੁਬਾਰਾ ਤੇ ਇਹ ਜਿਹੜੇ 328 ਰੂਪ ਗਾਇਬ ਹੋਏ ਨੇ ਉਸੇ ਸ਼ਰਾਰਤ ਦੇ ਵਿੱਚੋਂ ਹੋਏ ਨੇ ਉਹਨਾਂ ਦਾ ਪਤਾ ਹੀ ਨਹੀਂ ਅੱਜ ਕਿਹੜੀ ਆਈਡੀ ਤੇ ਆਇਆ ਜਿਹੜਾ ਹਰਪ੍ਰੀਤ ਸਿੰਘ ਅੱਜ ਸਾਡਾ ਉਪਦੇਸ਼ਕ ਬਣਿਆ ਹੋਇਆ ਇਹ ਇਹ ਕਹਿੰਦਾ ਸੀਗਾ ਮੈਂ ਬੜੀ ਵੱਡੀ ਨਕਵਾਰੀ ਕਰਾਉਂਗਾ ਮੈਂ ਇੰਜ ਕਰੂੰਗਾ ਦੱਸਿਆ ਅੱਜ ਕਿੱਥੇ ਨੇ ਉਹ ਫਿਰ ਇਹਨੇ ਦੱਸਿਆ ਹੀ ਦੱਸਿਆ ਤੇ ਉਹ ਕਿਤੇ ਹੀਰਾ ਫੇਰੀ ਹੋਈ ਆ ਪਰ ਇਹ ਕਿਤੇ ਰੂਪ ਜਿਹੜੇ ਇਹਨਾਂ ਦੀ ਕੋਈ ਉਗੋਨਾਨੀ ਹੋਇਆ ਇਸੇ ਠੀਕ ਆਈਡੀ ਤੇ ਜਿਹੜੇ ਠੀਕ ਆਈਡੀ ਤੇ ਗਏ ਉਹਨਾਂ ਦੀ ਆਈਡੀ ਦੇਖਦੀ ਆ ਉੱਤੇ ਕੋ ਰੌਲਾ ਹੀ ਨਹੀਂ ਰੌਲਾ ਤੇ ਇਸ ਗੱਲ ਦਾ ਵੀ 328 ਰੁਪਏ ਨਹੀਂ ਹੋ ਰਹੇ ਤੇ ਜੇ ਆਈਡੀ ਹੋਵੇ ਤਾਂ ਪੂਰੇ ਇੱਕ ਤਰ੍ਹਾਂ ਹੋ ਜਾਣ ਇਹ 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 ਜਿਹੜੇ ਨਾ ਇਹਨਾਂ ਨੇ ਜਿਹੜਾ ਮਿਲ ਮਲਾ ਕੇ ਸਾਰਿਆਂ ਨੇ ਗੁਰੂ ਘਰ ਨੂੰ ਗੁਰੂ ਘਰ ਨੂੰ ਨੁਕਸਾਨ ਪਹੁੰਚਾਇਆ ਗੁਰੂ ਘਰ ਦੀਆਂ ਸੰਗਤਾਂ ਨੂੰ ਮਤਲਬ ਗੁੰਮਰਾਹ ਕੀਤਾ ਉਹ ਸਾਰਿਆਂ ਦੇ ਸਾਹਮਣੇ ਆ ਇਹ ਇਹ ਬਹੁਤ ਵੱਡਾ ਮਸਲਾ ਹੈ ਛੋਟਾ ਜਿਹਾ ਮਸਲਾ ਨਹੀਂਗਾ ਫਰ ਰੋਕੇ ਨਾ ਲੱਗੇ ਕਿਵੇਂ ਤੁਸੀਂ ਪਹਿਲੇ ਵੀ ਗਿਆ ਨਾ ਢੁੰਡਣ ਨੇ ਸੁਣੀ ਨਾ ਤਾਂ ਅਸੀਂ ਸੁਣਦਾ ਪਿਆ ਜਿਹੜਾ ਦੀਆਂ ਵੀ ਕਾਮੀਆਂ ਹੋ ਰਹੀਆਂ ਨੇ ਆਹ ਆ ਰਹੇ ਨੇ ਪਰ ਇਹਨਾਂ ਤੇ ਹੁਣ ਰੋਕ ਕੇ ਪਾ ਲੱਗੇਗੀ ਭਾਈ ਸਾਹਿਬ ਭਾਈ ਸਾਹਿਬ ਦੇਖੋ ਭਾਈ ਸਾਹਿਬ ਦੇਖੋ ਅਸੀਂ ਹੁਣ ਸਾਡੀ ਜਿਹੜੀ ਸਿੱਖਾਂ ਦੇ ਵਿੱਚ ਜਿਹੜੀ ਪ੍ਰੋਬਲਮ ਆ ਅਸੀਂ ਹੁਣ ਤਲਵਾਰ ਚੁੱਕ ਕੇ ਇਹਨਾਂ ਨੂੰ ਨਹੀਂ ਮਾਰ ਸਕਦੇ ਅਸੀਂ ਐਸ ਸਿੱਖ ਅਸੀਂ ਸਮਝਦੇ ਆ ਕਿ ਅਸੀਂ ਕਿਸੇ ਵੀ ਇੱਕ ਸਿੱਖ ਦਾ ਨੁਕਸਾਨ ਕਰਾਇਆ ਸਾਡਾ ਬਹੁਤ ਨੁਕਸਾਨ ਹੋਊਗਾ ਅਸੀਂ ਆ ਪਹਿਲਾਂ ਸਾਡਾ ਬਹੁਤ ਨੁਕਸਾਨ ਹੋ ਚੁੱਕਾ ਅਸੀਂ ਚਾਹੁੰਦੇ ਆ ਇੱਕ ਤੇ ਸਾਡੀ ਸਾਡੀ ਬਦਕਿਸਮਤੀ ਕਹਿ ਲਓ ਕਿ ਜਿਹੜਾ ਬਾਦਲ ਨੇ ਯਾਰੀ ਪਾਈ ਭਾਜਪਾ ਨਾਲ ਤੇ ਭਾਜਪਾ ਅਜ ਸਾਡਾ ਤਮਾਸ਼ਾ ਦੇਖ ਰਹੀ ਹੈ 15 ਸਾਲ ਹੋ ਗਏ ਇਲੈਕਸ਼ਨ ਨਹੀਂ ਕਰਵਾ ਰਹੀ ਜੇ ਇਲੈਕਸ਼ਨ ਹੋਣ ਤੇ ਇੱਥੇ ਨਵੀਂ ਟੀਮ ਆਵੇ ਨਵੀਂ ਟੀਮ ਪਿਛਲਿਆਂ ਦਾ ਗਾਲ ਫੜੇ ਤੇ ਉਹਦਾ ਹਿਸਾਬ ਲਵੇ ਇਹਦਾ ਹਿਸਾਬ ਹੁਣ ਕੌਣ ਲਵੇ ਕਾਲ ਤੱਕ ਤੇ ਨਾ ਬੱਲਿਆ ਹੋਇਆ ਗੜਗੱਜਾਂ ਨੂੰ ਬਿਠਾ ਕੇ ਚਿਮਚਿਆਂ ਨੂੰ ਬਿਠਾ ਕੇ ਜੁੱਤੀ ਚੁੱਕਾਂ ਨੂੰ ਬਿਠਾ ਕੇ ਹਿਸਾਬ ਕੌਣ ਮੰਗੂਗਾ ਆ ਜਸਵੀਰ ਸਿੰਘ ਪੱਟੀ ਬਿਠਾ ਇਹਨੂੰ ਪੁੱਛੋ 1400 ਕਰੋੜ ਦੀ ਜਾਇਦਾਦ ਸੀ ਦਿੱਲੀ ਲੈ ਗਿਆ ਸੀ ਅਗਲਾ ਅਵਤਾਰ ਸਿੰਘ ਹਿੱਤ ਲੈ ਗਿਆ ਸੀ ਉਹਦੇ ਨਾਂ ਦੀ ਰਜਿਸਟ੍ਰੇਸ਼ਨ ਹੋ ਗਈ ਜਿਹੜਾ ਆਰਡਰ ਹੁੰਦਾ ਜਿਤਨਾ ਇੱਥੇ ਪੁੱਟਾਇਆ ਦਿੱਲੀ ਦੀ ਡੀਡੀ ਵੱਲੋਂ ਅਲਾਟਮੈਂਟ ਹੋ ਗਈ ਉਹਦੇ باوجود ਉਹਨੂੰ ਧੋਣੋ ਫੜਿਆ ਸੀ ਕਾਲ ਤੱਕ ਤੇ ਸਾਰਾ ਕੁਝ ਮੰਨ ਕੇ ਦੇ ਕੇ ਗਿਆ ਅੱਜ ਮੈਂ ਕਾਲ ਤੱਕ ਤੇ ਨਹੀਂਗਾ 20 ਸਾਲ ਪਹਿਲਾਂ ਇਹ ਜਿਹੜਾ ਫੈਸਲਾ ਕੀਤਾ ਸੀ ਅਸੀਂ ਉਹ ਅੱਜ ਲਾਗੂ ਆ ਤੇ ਜਿਹੜੀ ਜਾਇਦਾਦ ਹੈ 1 ਸਾਲ ਦੇ ਅੰਦਰ ਅੰਦਰ ਗੁਰੂ ਘਰ ਨੂੰ ਦਵਾਈ ਸੀ ਅੱਜ ਉਹ ਜਾਇਦਾਦ ਗੁਰੂ ਘਰ ਗੁਰੂ ਤੇਗ ਬਹਾਦਰ ਸਾਹਿਬ ਦੀ ਜਾਇਦਾਦ ਨਾਖਿਲਤਾਰ ਸਿੰਘ ਹਿੱਤ ਦੀ ਅਕਾਲ ਤਖਤ ਦੀ ਨਹੀਂ ਪਾਵਰ ਹੈ ਇਹਨਾਂ ਨੇ ਚਿਮਚੇ ਇਸੇ ਕਰਕੇ ਬਿਠਾ ਕੇ ਸਾਨੂੰ ਕੋ ਪੁੱਛੇ ਨਾ ਬਲਕਿ ਕਿਹਨੂੰ ਸਜ਼ਾ ਦੇਣੀ ਹੈ ਕਿਹਨੂੰ ਛੱਡਣਾ ਇਹ ਸਾਨੂੰ ਹੁਕਮ ਲੈ ਸਾਡੇ ਤੋਂ ਹੁਕਮ ਲੈ ਕੇ ਇਹ ਗਿਆਨੀ ਕਰਨ ਇਹ ਗਿਆਨੀਆਂ ਨੇ ਥਾ ਮੱਲੀ ਹੋਈ ਆ ਤੇ ਪਾਪ ਸਹਿੜ ਰਹੇ ਨੇ ਗੁਰੂ ਗਬਿੰਦ ਸਿੰਘ ਜੀ ਮਹਾਰਾਜ ਦੇ ਪੁੱਤਰ ਅਜ਼ਮਤ ਦਾ ਗੁਰੂ ਗਬਿੰਦ ਸਿੰਘ ਜੀ ਦਾ ਪੰਜ ਪਿਆਰੇ ਸਰੀਰ ਮੰਨੇ ਗਏ ਨੇ ਪਰ ਇਹ ਇਹ ਕਲੰਕ ਲੱਗੇ ਹੋਏ ਨੇ ਪੰਜਾਂ ਪਿਆਰੇ ਦੇ ਸਾਥ ਇਹ ਜਗ੍ਹਾ ਹੈਗੀ ਉਹ ਕਿੰਨੀ ਜਗ੍ਹਾ ਟੋਟਲ ਹੈਗੀ ਤੇ ਦਰਬਾਰ ਦੇ ਦੇਖੋ ਇਹ ਚਾਰ ਚਾਰ ਪਲਾਟ ਦਾ ਤੇ ਮੈਨੂੰ ਪਤਾ ਤੇ ਹਾਤੇ ਨੇ ਚਾਰ ਪਲਾਟ ਦੂਸਰਾ ਇਹ ਜਿਹੜੀ ਜਗ੍ਹਾ ਭਾਵੇਂ ਸੌਗਾਜ ਹੋਵੇ ਕਮਰਸ਼ੀਅਲ ਹੈ ਕਮਰਸ਼ੀਅਲ ਜਗ੍ਹਾ ਦੀ ਵੈਲਿਊ ਕੀ ਉਹ ਦਰਬਾਰ ਸਾਹਿਬ ਦੇ ਲਾਗੇ ਲਾਗੇ ਕਿੰਸ ਗੱਪ ਚਾਰ ਪ੍ਰਕਾਰਾਂ ਮਿਲੀਅਨ ਮੰਟ ਟੋਟਲ ਕਿੰਨੀ ਕੋਈ ਦੇਖੋ ਮੈਂ ਮੈਂ ਤੁਹਾਨੂੰ ਉਹ ਨਹੀਂ ਦੱਸਦਾ ਮੈਂ ਮੈਂ ਤੁਹਾਨੂੰ ਅੰਕੜੇ ਨਹੀਂ ਦੇ ਸਕਦਾ ਕਿ ਇੰਨੇ ਹੋਗੇ ਵਧ ਹੋਇਆ ਤਾਂ ਨੁਕਸਾਨ ਘਟ ਹੋਇਆ ਤਾਂ ਲੇਕਿਨ ਚਾਰ ਪਲਾਟ ਤੇ ਘੱਟੋ ਘੱਟ ਨੇ ਜਿਹੜੇ ਲੋਕਾਂ ਨੇ ਦਾਨ ਕੀਤੇ ਹੋਏ ਉਹ ਨੇ ਤੇ ਹੈਗੇ ਨੇ ਦਰਬਾਰ ਸਾਹਿਬ ਦੇ ਬਿਲਕੁਲ ਲਾਗੇ-ਲਾਗੇ ਜਿੱਥੇ ਕਮਰਸ਼ੀਅਲ ਜਗ੍ਹਾ ਜਿੱਥੇ ਵੈਲਿਊ ਆ ਉਹਦੀ ਤੇ ਉਥੇ ਤੁਸੀਂ ਦੱਸੋ 16 ਲੱਖ ਕੀ ਵੈਲਿਊ 9 ਲੱਖ ਕੀ ਵੈਲਿਊ ਹੋਊ ਇਹ ਆ ਇਹ ਆ ਪ੍ਰੋਬਲਮ ਜਿਹੜੀ ਆ ਨਾ ਅਸਲ ਚ ਸਾਡਾ ਵੱਡੀ ਗੱਲ ਇਹ ਆ ਵੀ ਤੁਸੀਂ ਤੁਹਾਨੂੰ ਕਾਲੀ ਕਿੜੀ ਪੈ ਗਈ ਆ ਭੁੱਖ ਮਰ ਗਈ ਤੋ ਭੁੱਖ ਮਰੀ ਆ ਗਈ ਆ ਤੁਸੀਂ ਕਿਉਂ ਵੇਚ ਰਹੇ ਹੋ ਇਹ ਜਾਇਦਾਦਾਂ ਜਿਹੜੀਆਂ ਜਾਇਦਾਦਾਂ ਨੇ ਕਿਉਂ ਵੇਚੀਆਂ ਜਾ ਰਹੀਆਂ ਨੇ ਗੁਰੂ ਘਰ ਦੀ ਜਾਇਦਾਦ ਜਿਹੜੀ ਆ ਉਹਦਾ ਰੱਖ ਰਖਾਵ ਹੋ ਸਕਦਾ ਸੋਨਾ ਹੋਵੇ ਜ਼ਮੀਨ ਹੋਵੇ ਉਹਦੀ ਸੇਵਾ ਹੋ ਸਕਦੀ ਸਮਾਲ ਹੋ ਸਕਦੀ ਆ ਉਹਨੂੰ ਵੇਚਿਆ ਨਹੀਂ ਜਾ ਸਕਦਾ ਇਸੇ ਕਰਕੇ ਤੁਸੀਂ ਸੁਣਿਆ ਕਿੰਨਾ ਸੋਨਾ ਦਾਲ ਆਉਂਦਾ ਕਦੀ ਵੇਚਿਆ ਹੋਵੇ ਹਮੇਸ਼ਾ ਪ੍ਰਬੰਧਕ ਕਮੇਟੀਆਂ ਨੇ ਕਾਰਸੇਵ ਵਾਲੇ ਬਾਬਿਆਂ ਨੂੰ ਦਿੱਤਾ ਕਿ ਕਿਤੇ ਗੁੰਮਨ ਤੇ ਲਾਉਣਾ ਤੇ ਲਾ ਦੇ। ਵੇਚਿਆ ਨਹੀਂ ਕਰੀ। ਇਹ ਇਹ ਜਿਹੜੀ ਵੇਚਣ ਦੀ ਨਿਲਾਮ ਕਰਨ ਦੀ ਤਬਾਦਲਾ ਕਰਨ ਦੀ ਲੀਜ਼ ਤੇ ਲਜਾਣ ਦੀਆਂ ਜਿਹੜੀਆਂ ਰਵੈਤਾਂ ਪਾਈਆਂ ਪ੍ਰਕਾਸ਼ ਸਿੰਘ ਬਾਦਲ ਦੀ ਗੋਦ ਵਿੱਚ ਪਈਆਂ ਪਹਿਲਾਂ ਨਹੀਂ ਸੀ। ਮਾਰਕੰਡੇ ਮੇਰੀ ਪਿਰੀ ਕੈਡਮੀ ਆ। ਉਹ ਮੇਰੀ ਪਿਰੀ ਕੈਡਮੀ ਹਰਿਆਣੇ ਚ ਆ ਗਈ ਤੇ ਬਜਟ ਇੱਥੇ ਪਾਸ ਹੋਇਆ 8 ਕਰੋੜ ਦਾ ਜੀ। <Sessantik> 8 ਕਰੋੜ ਦਾ ਤੇ ਇਹ ਮੈਂ ਬਾਰ-ਬਾਰ ਕਹਿ ਚੁੱਕਾ ਉਹਦਾ ਵੀ ਜਵਾਬ ਨਹੀਂ ਦੇ ਰਿਹਾ ਤਾਂ ਵੀ ਉਹਦਾ ਜਵਾਬ ਨਹੀਂ ਦੇ ਰਿਹਾ ਕਿ ਬਜਟ ਇੱਥੇ ਕਿਉਂ ਪਾਸ ਹੋ ਰਿਹਾ ਜੇ ਉਹ ਕਮੇਟੀ ਦੀ ਜ਼ਮੀਨ ਹੈ ਗੁਰੂ ਘਰ ਦੀ ਜ਼ਮੀਨ ਹੈ ਤੇ ਉਹ ਆਗੇ ਹਰਿਆਣੇ ਚ ਤੇ ਤੁਸੀਂ ਕੋਈ ਇੱਥੇ ਬਜਟ ਪਾਸ ਕਰ ਰਹੇ ਜੇ ਤੁਹਾਡੀ ਆ ਤੇ ਦੱਸੋ ਤੁਹਾਡੀ ਵੀ ਨਹੀਂ ਤੇ ਬਾਦਲ ਦੀ ਇਹ ਜਿਹੜੀ ਬਾਦਲ ਦੇ ਨਾਂ ਤੇ 99 ਸਾਲ ਦੀ ਲਈ ਜਾ ਉਹਦੇ ਲਈ ਤੁਸੀਂ 8 ਕਰੋੜ ਹੁਣ ਪਾਸ ਕਰ ਰਹੇ 8-8 ਲੱਖ ਪਿਛਲੇ ਸਾਲਾਂ ਚ ਤੇ 18 ਸਨ 18 ਚ ਅਸੀਂ ਆਰਟੀ ਪੀਟੀ ਆ ਆਰਟੀਆਈ ਪਾ ਕੇ ਲਿਆ ਸਾਖਤ ਇਹਨਾਂ ਨੇ ਰਿਟਰਨ ਤੇ ਤੱਕ ਕਮੇਟੀ ਨੇ ਸਾਡੇ ਕੋਲ ਰਿਟਰਨ ਤੇ ਆ ਕੇ 18 ਤੋਂ ਪਹਿਲਾਂ 68 ਕਰੋੜ ਰੁਪਇਆ ਉੱਥੇ ਲੱਗ ਚੁੱਕਾ ਕਮੇਟੀ ਦਾ ਕਮੇਟੀ ਦਾ ਜਿਹੜਾ 100 ਕਰੋੜ ਰੁਪਏ ਨਿਆਇਪੁਰ ਤੇ 68 ਲੱਖ ਰੁਪਏ ਦੇ ਦਸਤ ਦੇ ਵਿਆਜ ਚੁੱਕੇ ਕਿ ਆਪਣੀ ਕਿਸ਼ਤ ਦੇਖੋ ਵਿਆਜ ਵੀ ਜਿਹੜਾ ਦੇਣ ਦੀ ਕਮੇਟੀ ਦੀ ਐਂਡਿੰਗ ਤੇ ਇੱਕ ਗੁਰੂ ਘਰ ਨੂੰ ਕਰਜ਼ਾਈ ਕਰਨ ਲਈ ਤੇ ਚੱਟਣ ਲਈ ਪਿਓ ਪੁੱਤ ਆਏ ਨੇ ਤਨ ਦਾ ਟੱਬਰ ਹਾਲੇ ਸਾਡੇ ਮਗਰੋਂ ਲੈਂਦਾ ਤੇ ਭਾਜਪਾ ਇਹਨਾਂ ਦੀ ਸਪੋਰਟ ਕਰ ਰਹੀ ਹੈ ਅੱਜ ਭਾਜਪਾ ਇਹ ਦੱਸੇ ਕਿ 15 ਸਾਲ ਤੋਂ ਸਾਡਾ ਜਮਹੂਰੀ ਹੱਕ ਜੜਾ ਕਿਉਂ ਨਹੀਂ ਦੇ ਰਹੀ ਇਹ ਦੱਸਣ ਕਿਉਂ ਚੰਬੜੇ ਹੋਏ ਨੇ ਗੁਰੂ ਘਰ ਨੂੰ ਇਹਨਾਂ 'ਚ ਕੋਈ ਇਨਸਾਨੀਅਤ ਦਾ ਪੱਖ ਹੈਗਾ ਤੇ ਆਪ ਰਿਜ਼ਾਈਨ ਕਰਨ ਇਹ ਸਿੱਖਾਂ ਦੀ ਬਦਕਿਸਮਤੀ ਇਹ ਆ ਅਸੀਂ ਚਾਹੁੰਦੇ ਹਾਂ ਕਿ ਇਲੈਕਸ਼ਨ ਹੋਣ ਸੰਗਤ ਆ ਫੈਸਲਾ ਕਰੇ ਕਿ ਇਹਨਾਂ ਨੂੰ ਅਸੀਂ ਕਿਨੂੰ ਸੌਂਪਾਂ